ਮੈਂ ਸ਼ਿਮੀ ਮਿੰਨੀ ਦੀ 15 ਤੱਕ ਨੂੰ ਗਈ ਸੀਗੀ ਮੇਰੀ ਅੰਬਰੀ ਸਰ ਤੋਂ ਬੰਬੇ ਦੀ ਸੀਗੀ ਸਟੇ ਸਟੇ ਤੋਂ ਬਾਅਦ ਸਿੱਧੀ ਸਟੇ ਬੰਬੇ ਤੋਂ ਸਿੱਧੀ ਮਾਸਕਟ ਦੀ ਮਾਸਕਟ ਤੋਂ ਗਾਮ ਹੈ ਜਦੋਂ ਮਾਸਕਟ ਉਤਰੇ ਤੇ ਮੈਨੂੰ ਟੈਕਸੀ ਵਾਲੇ ਨੇ ਮੇਰੀ ਫੋਟੋ ਦਿਖਾਈ ਮੈਨੂੰ ਸੌਂਚ ਮੈਨੂੰ ਕਹਿੰਦੇ ਵੀ ਤੁਹਾਡੇ ਆਫਿਸ ਵਾਲਿਆਂ ਨੇ ਭੇਜੀ ਆ ਮੈਂ ਉਹਦੇ ਨਾਲ ਬੈਠਦੀ ਨਹੀਂ ਸੀਗੀ ਮੈਂ ਕਹਾ ਵੀ ਮੈਂ ਰਹੀ ਪਹਿਲਾਂ ਮੈਡਮ ਨਾਲ ਗੱਲ ਕਰਵਾ ਦੋ ਹਨਾ ਤੇ ਮੈਂ ਉਹਨਾਂ ਨੂੰ ਟੈਕਸੀ ਨਾਲ ਬੈਠ ਗਈ ਮੈਂ ਕਹਾ ਚਲੋ ਠੀਕ ਹੈ ਮੈਂ ਬੈਠ ਜਾਂਦੀ ਆ ਤੇ ਉਸ ਤੋਂ ਬਾਅਦ ساری ਰਾਤ ਮੇਨਿੰਗ ਲੱਗ ਗਈ ਸੀਗੀ ਮੈਨੂੰ ਉੱਥੇ ਤੱਕ ਪਹੁੰਚਦੇ ਆ 3 ਵਜੇ ਮੈਨੂੰ ਜਾ ਕੇ ਉਹਨਾਂ ਨੇ ਪਹਚਾਇਆ ਉੱਥੇ ਜਦੋਂ ਮੈਂ ਫਿਰ ਉਹਨਾਂ ਨੇ ਜਾਣਦੇ ਆ ਨੇ ਮੇਰਾ ਪਾਸਵਰਡ ਪਾਸਵਰਡ ਵੀ ਫੋਨ ਵੀ ਫੜ ਲਿਆ ਸੀਗਾ ਮੇਰਾ ਤੇ ਉਸ ਤੋਂ ਬਾਅਦ ਸਵੇਰ ਨੂੰ ਮੈਨੂੰ ਆਫਿਸ ਲੈ ਕੇ ਗਏ ਆਫਿਸ ਤੋਂ ਬਾਅਦ ਮੈਨੂੰ ਕਹਿੰਦੇ ਵੀ ਫੈਮਿਲੀ ਆਉਗੀ ਤੁਹਾਨੂੰ ਸਿਲੇਕਟ ਕਰਾਗੀ ਤੇ ਫਿਰ ਤੁਸੀਂ ਆਪਣੀ ਫੈਮਿਲੀ ਚ ਕੰਮ ਕਰੋਗੇ ਮੈਂ ਕਿਹਾ ਠੀਕ ਆ ਫਿਰ ਮੈਨੂੰ ਹੌਲੀ ਹੌਲੀ ਉੱਥੋਂ ਦੇ ਮਾਹੌਲ ਜਿੱਦਾਂ ਥੋੜਾ ਪਤਾ ਲੱਗਾ ਵੀ ਇੱਥੋਂ ਦਾ ਮਾਹੌਲ ਥੋੜਾ ਖਰਾਬ ਨੇ ਤੇ ਫਿਰ ਮੈਨੂੰ ਹੌਲੀ ਹੌਲੀ ਪਤਾ ਫਿਰ ਇੱਕ ਫੈਮਿਲੀ ਚ ਭੇਜਿਆ ਤੇ ਉਹਨਾਂ ਨੇ ਮੈਨੂੰ ਵਾਪਸ ਭੇਜ ਦਿੱਤਾ ਉਹ ਕਹਿੰਦੇ ਵੀ ਸਾਨੂੰ ਸਮਝ ਨਹੀਂ ਲੱਗਦੀ ਵੀ ਕੰਮ ਸਹੀ ਕਰਦੀ ਆ ਵੀ ਪਰ ਸਾਨੂੰ ਸਮਝ ਨਹੀਂ ਲੱਗਦੀ ਫਿਰ ਉਹ ਅਫੀਸੇ ਛੱਡ ਕੇ ਦੋ ਤਿੰਨ ਫੈਮਿਲੀਆਂ ਮੈਂ ਚੇਂਜ ਕੀਤੀਆਂ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਮਾਰਕੁੱਟ ਕੀਤੀ ਕਿ ਤੂੰ ਵਾਪਸ ਆ ਰਹੀ ਆ ਮੈਂ ਕਿਹਾ ਮੈਂ ਖੁਦ ਲਈ ਆਪ ਨਹੀਂ ਆ ਰਹੀ ਕਿਉਂ ਮੈਨੂੰ ਛੱਡ ਕੇ ਜਾ ਰਹੇ ਆ ਉਹਨਾਂ ਨੇ ਮੇਰੀ ਮਾਰਕੁੱਟ ਕੀਤੀ ਜਿੱਦਾਂ ਉੱਥੇ ਉਸ ਤੋਂ ਬਾਅਦ ਆ ਫਿਰ ਮੈਨੂੰ ਉਹ ਨਾ ਫੈਮਿਲੀ ਚ ਇੱਕ ਚ ਭੇਜ ਦਿੱਤਾ ਤੇ ਮੈਨੇ ਉੱਥੇ ਮੈਨੂੰ ਉਹ ਵੀ ਫੈਮਿਲੀ ਮੈਨੂੰ ਤਾਂ ਪਰੇਸ਼ਾਨ ਬਹੁਤ ਕਰਦੀ ਸੀਗੀ ਤੇ ਉਸ ਤੋਂ ਬਾਅਦ ਫਿਰ ਮੈਨੂੰ ਜਦੋਂ ਮਾਰਿਆ ਮੈਨੂੰ ਹਫਤਾ ਇੱਕ ਫੋਨ ਵੀ ਨਹੀਂ ਦਿੱਤਾ ਸੀਗਾ ਨਾ ਮੇਰੇ ਘਰ ਜਾਣਾ ਨਾ ਗੱਲ ਕਰਵਾਈ ਸੀਗੀ ਫਿਰ ਮੈਂਨਾਂ ਨੂੰ ਕਿਹਾ ਕਿ ਮੇਰੇ ਘਰ ਜਾਣਾ ਗੱਲ ਕਰਵਾ ਦਿਓ ਕਿ ਮੇਰੇ ਮੰਮਾ ਨਹੀਂ ਠੀਕ ਹੈਗੇ ਫਿਰ ਬੌਸ ਨੇ ਕਰਵਾਈ ਨਹੀਂ ਸੀਗੀ ਉੱਥੇ ਮੈਨੂੰ ਉਹਨਾਂ ਦਾ ਖਾਣਾ ਮੀਨਿੰਗ ਥੋੜਾ ਡਿਫਰੈਂਟ ਸੀ ਚਿਕਨ ਵਗੈਰਾ ਸੀਗਾ ਖਾਂਦੇ ਮੈਨੇ ਮੈਂ ਖਾਂਦੀ ਨਹੀਂ ਸੀਗੀ ਤੇ ਮੈਂ ਪਾਣੀ ਦੇ ਸਿਰ ਤੇ ਮਨੇ ਆਪਣਾ 1 ਮਹੀਨਾ ਜਸਟ ਕੀਤਾ ਮੈਨੇ ਮੈਨੂੰ ਇਹ ਨਹੀਂ ਸੀ ਕਿ ਮੈਂ ਖੁਦ ਲਈ ਇਹ ਵੀ ਕੰਮ ਨਹੀਂ ਸੀ ਕਰਨਾ ਚਾਹੁੰਦੀ ਕਿ ਮੈਂ ਫੈਮਿਲੀ ਚੋਂ ਇਦਾਂ ਨਿਕਲਾਂਗੀ ਪਰ ਮੈਨੂੰ ਆਪਣੇ ਤੇ ਖੁਦ ਤੇ ਯਕੀਨ ਨਹੀਂ ਸੀਗਾ ਕਿ ਮੈਂ ਇਹ ਕੰਮ ਕਰ ਲਵਾਂਗੀ। ਇਸ ਚ ਲਈ ਦੇ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਮੇਰੀ ਹੈਲਪ ਕੀਤੀ ਕਿ ਮੈਂ ਇੱਥੋਂ ਤੱਕ ਪਹੁੰਚੀ। ਇਸੇ ਬੇਨਤੀ ਕਰਨਾ ਚਾਹੁੰਦੇ ਆਂ ਕਿ ਜੋ ਖਾਸ ਕਰਕੇ ਮਾਸਕਟ ਤੇ ਦੁਬਈ ਜਾਂ ਇਹਨਾਂ ਮੁਲਕਾਂ ਦੇ ਵਿੱਚ ਲੜਕੀਆਂ ਨੂੰ ਕੰਮ ਕਰਨ ਵਾਸਤੇ ਭੇਜਦੇ ਆਂ ਉਸ ਵਿੱਚ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਉਹ ਫਰਾਡ ਜਿਹੜਾ ਹੈ ਉਹ ਹੁੰਦਾ ਇਹਦਾ ਕਰਕੇ ਮਗਰੋਂ ਮਾਂ-ਬਾਪ ਵੀ ਜਿਹੜੇ ਹੈ ਉਹਨਾਂ ਨੂੰ ਵੀ ਤਕਲੀਫ ਹੁੰਦੀ ਹੈ ਪਰਿਵਾਰ ਨੂੰ ਵੀ ਤੇ ਬੱਚਿਆਂ ਨੂੰ ਵੀ ਜਾ ਕੇ ਤਕਲੀਫ ਹੁੰਦੀ ਹੈ ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਆਪਣੀਆਂ ਲੜਕੀਆਂ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ ਇਹ ਉੱਥੇ ਜਾ ਕੇ ਇਹਨਾਂ ਦਾ ਉਹ ਨਾਲ ਵਧੀਆ ਬਿਹੇਵ ਨਹੀਂ ਹੁੰਦਾ ਬਹੁਤ ਮਸਲੇ ਅੱਗੇ ਵੀ ਆ ਚੁੱਕੇ ਆ ਇਹ ਲੜਕੀ ਵੀ ਜਿਹੜੀ ਆ ਜੂਨ ਦੇ ਵਿੱਚ ਗਈ ਸੀ ਤੇ ਇਹ 13 ਅਗਸਤ ਨੂੰ ਸਾਡੇ ਕੋਲ ਪਹੁੰਚੀ ਸੀ ਤੇ 25 ਨੂੰ ਇਧਰ ਦੀ ਵਾਪਸੀ ਹੋ ਗਈ ਸੀ ਚਲੋ ਮਾਰੇ ਕਿਰਪਾ ਕਰਨੇ ਬੱਚੇ ਆਪਣੇ ਘਰ ਸੁਖੀ ਬੈਠਣ ਪਰ ਇਹ ਜਿਸ ਤਰ੍ਹਾਂ ਦੇ ਲਗਾਤਾਰ ਅਸੀਂ ਇਹ ਤਕਰੀਬਨ 100 ਤੋਂ ਉੱਪਰ ਜਿਹੜੀਆਂ ਹੈ ਲੜਕੀਆਂ ਵਾਪਸ ਜਿਹੜੇ ਹੈ ਉਹ ਮੁੜ ਆ ਚੁੱਕੇ ਆ ਜਿਹਦੇ ਨਾਲ ਅਸੀਂ ਧੰਨਵਾਦ ਕਰਦੇ ਆ ਵਿਦੇਸ਼ ਮੰਤਰਾਲੇ ਦਾ ਅੰਬੈਸਡਰ ਇਹ ਜਿਨ੍ਹਾਂ ਨੇ ਇਸ ਕਾਰਜ ਦੇ ਵਿੱਚ ਸਹਿਯੋਗ ਦਿੱਤਾ ਸੋ ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਆ ਕਿ ਇਸ ਤਰ੍ਹਾਂ ਬਾਹਰ ਆਪਣੇ ਬੱਚਿਆਂ ਨੂੰ ਨਾ ਭੇਜੋ ਉੱਥੇ ਇਹ ਬਹੁਤਾ ਇਹ ਹੈ ਕਿ ਜਿਹੜੇ ਉੱਥੇ ਵਿੱਚ ਫਸ ਜਾਂਦੇ ਆ ਉਹ ਆਪਣੇ ਕਿਸੇ ਰਿਸ਼ਤੇਦਾਰ ਨੂੰ ਸਾਖਸ਼ਣ ਬੰਦੀ ਨੂੰ ਇਹ ਕਹਿ ਕੇ ਵੀ ਤੁਹਾਨੂੰ ਉੱਥੇ ਚੰਗੀਆਂ ਤਨਖਾਹਾਂ ਦਵਾਵਾਂਗੇ ਤੁਹਾਨੂੰ ਘਰਾਂ ਚ ਕੰਮ ਕਰਨ ਨੂੰ ਮਿਲੂਗਾ ਪਰ ਉੱਥੇ ਇਹ ਸਾਰਾ ਕੁਝ ਹੁੰਦਾ ਨਹੀਂ ਤੋਂ ਇਹ ਗਲਤ ਢੰਗ ਦੇ ਨਾਲ ਲੈ ਕੇ ਜਾਂਦੇ ਆ ਤੇ ਗਲਤ ਜਿਹੜੇ ਹੈ ਤਰੀਕੇ ਦੇ ਨਾਲ ਉਹ ਅਰਬ ਮੁਲਕਾਂ ਦੇ ਵਿੱਚ ਇਥੇ ਇਹਨਾਂ ਦੇ ਨਾਲ ਮੇਸ ਬਿਹੇਵ ਹੁੰਦਾ ਸੋ ਇਹਦੇ ਵਾਸਤੇ ਅਸੀਂ ਬੇਨਤੀ ਕਰਾਂਗੇ ਫਿਰ ਦੁਬਾਰਾ ਕਿ ਬਾਹਰ-ਬਾਰ ਜਿਹੜਾ ਹੈ ਇਸ ਗੱਲ ਨੂੰ ਅਨਗੋਲ ਕੇ ਅਸੀਂ ਬਾਹਰ ਜਾਣੇ ਆ ਤੇ ਮਗਰੂ ਫਸ ਜਾਂਨੇ ਆ ਫਿਰ ਬਹੁਤ ਤਕਲੀਫ ਹੁੰਦੀ ਆ ਇਸ ਵਾਸਤੇ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਨਾ ਆਪ ਜਾਈਏ ਤੇ ਨਾ ਆਪਣੇ ਬੱਚਿਆਂ ਨੂੰ ਭੇਜੀਏ ਖਾਸ ਕਰਕੇ ਲੜਕੀਆਂ ਵਾਸਤੇ ਸ਼ਾਨਭੂ